ਉੱਪਰ ਮਹੀ ਪੈਂਦਾ ਨਾ ਜਾਂ ਫਿਰ ਗੜੇ ਮਾਰੀ ਹੁੰਦੀ ਆ ਭਰਾ ਬਣ ਕੇ ਆਏ ਨਾ ਕਿਆ ਕਰੋ ਵੀ ਰੱਬਾ ਤੂੰ ਮਾੜਾ ਕਰਦਾ ਕਿਉਂਕਿ ਰੱਬ ਤਾਂ ਮਾੜਾ ਕਰਦਾ ਬਾਈ ਤੁਸੀਂ ਸਭ ਤੋਂ ਵੱਧ ਮਾੜਾ ਕਰਦੇ ਹੋ ਆ ਦੇਖੋ ਸਦਰੋਂ ਪੂਰੇ ਰੁੱਖ ਨੂੰ ਯਾਰ ਵਿੱਚੋਂ ਫੂਕਦਾ ਬਾਈ ਯਾਰ ਆ ਇਦੋਂ ਵੱਡਾ ਤੁਸੀਂ ਕੀ ਜ਼ੁਲਮ ਕਰੋਗੇ ਯਾਰ ਜੇ ਫਿਰ ਕੱਲ ਨੂੰ ਬਈ ਕਣਕਾਂ ਤੇ ਗੜੇ ਪੈਂਦੇ ਆ ਨਾ ਜਾਂ ਫਿਰ ਹਾੜ ਆਉਂਦੇ ਨੇ ਭਰਾ ਬਣ ਕੇ ਰੋਇਆ ਨਾ ਕਰੋ ਰੋਇਆ ਨਾ ਕਰੋ ਵੀ ਕੁਦਰਤ ਸਾਡੇ ਨਾਲ ਮਾੜਾ ਕਰ ਰਹੀ ਹੈ ਕੁਦਰਤ ਧੱਕਾ ਕਰ ਰਹੀ ਆ ਤੁਸੀਂ ਕੁਦਰਤ ਦੇ ਨਾਲ ਧੱਕਾ ਕਰਦੇ ਹੋ ਆ ਤੁਹਾਨੂੰ ਮੈਂ ਉਦਾਹਰਨ ਦਿੰਦੀ ਯਾਰ ਦੱਸ ਬਈ ਸਰਦਾ ਨਹੀਂ ਦੀ ਯਾਰ ਆ ਤੁਸੀਂ ਉਹ ਜੇ ਰੁੱਖ ਲਾ ਨਹੀਂ ਸਕਦੇ ਯਾਰ ਐਡੇ ਐਡੇ ਜ਼ੁਲਮ ਕਿਉਂ ਕਰਦੇ ਹੋ ਬਈ ਐਡੇ ਐਡੇ ਜ਼ੁਲਮ ਕਿਉਂ ਕਰਦੇ ਹੋ ਜੇ ਤੁਸੀਂ ਇੱਕ ਰੁੱਖ ਤਾਂ ਲਾਉਣਾ ਨਹੀਂ ਤੁਸੀਂ ਜਾਲਣ ਤੇ ਜ਼ੋਰ ਦਿੱਤਾ ਹੋਇਆ ਬਈ ਜਦੋਂ ਤੁਸੀਂ ਕੁਦਰਤ ਦੇ ਨਾਲ ਧੱਕਾ ਕਰੋਗੇ ਫਿਰ ਧਰਤੀ ਨਾਲ ਕਿਉਂ ਨਹੀਂ ਧੱਕਾ ਹੋ ਭਰਾ ਬਣ ਕੇ ਦੁੱਖ ਲੱਗਦਾ ਬਈ ਬਣ ਕੇ ਵੀਡੀਓ ਨੂੰ ਸ਼ੇਅਰ ਕਰਕੇ ਜਰੋ ਮੂਰਖ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ ਆਹ ਕੁਸ਼ ਕਰਦੇ ਆ ਯਾਰ ਸੌਣ ਲੱਗੇ ਦੁੱਖ ਲੱਗਿਆ ਬਈ ਕਾਲਜਾ ਬਲੁੰਦ ਰਿਹਾ ਹੈਗਾ ਜਦੋਂ ਆ ਸੀਨ ਦੇਖਿਆ ਯਾਰ ਬਰਨਾਲੇ ਤੋਂ ਸੇਖਾ ਰੋਡ ਤੇ ਖੜੇ ਸੱਜਣੋਂ ਐ ਯਾਰ ਪੂਰਾ ਤਾਂ ਪੂਰਾ ਦਰਖਤ ਲੱਟ ਲੱਟ ਵੀਰੇ ਬਲ ਰਿਹਾ ਯਾਰ ਸੌਣ ਲੱਗੇ ਦੁੱਖ ਲੱਗਿਆ ਬਈ ਬਣ ਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ ਵੀ ਵੀਡੀਓ ਸ਼ੇਅਰ ਕਰਕੇ ਨਾ ਪਚਾ ਦਿਓ ਯਾਰ ਇਹ ਜਿਹੇ ਲੋਕਾਂ ਦਾ ਕਪਚਾ